ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਕਬੂਤਰਬਾਜ਼ਾਂ ਦੇ? ਘਰ ਪਰਿਵਾਰ ਠੀਕ ਹੈ? ਕਬੂਤਰ ਕਬਾਤਰ ਸੈੱਟ ਨੇ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਆਂ। ਪਹਿਲਾਂ ਸਟੂਡੀਓ ਖੋਲਾਂਗੇ, ਫਿਰ ਖੋਲਾਂਗੇ ਆਪਣਾ ਖੁੱਡਾ ਤੇ ਜਿਹੜਾ ਬੱਚਾ ਉਡਾਨੇ ਹੁੰਨੇ ਆ ਉਹ ਉਡਾਵਾਂਗੇ। ਚਲੋ ਮੈਨੇ ਚਾਬੀ ਜੇ। ਲਓ ਜੀ, ਖੋਲ ਲਿਆ ਸਟੂਡੀਓ ਆਪਣਾ ਤੇ ਰੱਖ ਦਈਏ ਉਰੇ ਤਾਲਾ। ਆਲਾ ਗੇਟ ਵੀ ਖੋਲ ਲਈਏ, ਹਵਾ ਹਵਾ ਆਊਗੀ, ਧੁੱਪ ਆਊਗੀ, ਹਵਾ ਦਾ ਤਾਂ ਕੀ ਕਰਨਾ। ਤੁਹਾਨੂੰ ਪਤਾ ਹੈ, ਥੋੜਾ ਆਊਟ ਹੋ ਜਾਂਦਾ ਕੰਮ, ਪਤਾ ਨਹੀਂ ਲੱਗਦਾ ਕੀ ਬੋਲੀ ਨਾ। ਤੇ ਖੁੱਡੇ 'ਚ ਨਿਗਾਹ ਮਾਰ ਲਈਏ, ਸੈੱਟ ਨੇ ਸਾਰੇ। ਲਓ ਬਾਬਿਓ, ਸਾਰੇ ਸੈੱਟ ਨੇ ਆਪਣੇ ਜਾਨਵਰ ਤੇ ਬੱਚੇ ਕੱਢੇ ਹੋਏ ਸੀ, ਸਹੀ ਪਾਲੀ ਜਾਂਦੀ ਹੈ ਕਬੂਤਰੀ। ਦੇਖ ਲਈਏ ਨਾ ਪੁੱਤ ਓਏ ਨਾ। ਲੋ ਬਾਬਿਓ, ਸਹੀ ਹੈ ਜਮਾ ਤੇ ਕੋਈ ਨਹੀਂ, ਆਪੇ ਪਾਲ ਦੂੰਗਾ। ਤਾਂ ਸਿਆਣੀ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਕਬੂਤਰੀ। ਤੇ ਸਾਰੇ ਆਪਣੇ ਕਾਇਮ ਨੇ, ਕੋਈ ਚੱਕਰ ਨਹੀਂ। ਜਿਹੜਾ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਕਹਿੰਦਾ ਸੀ ਬਾਬੇ ਵਾਲਾ ਮਿੱਤਰੋ, ਉਹ ਇਹ ਕਬੂਤਰ ਹੈ ਬਾਬੇ ਵਾਲਾ, ਕਰੋ ਚੈੱਕ। ਤੇ ਬੱਚੇ ਅੱਜ, ਬੱਚਿਆਂ ਨੂੰ ਬਾਬੇ ਅੱਜ ਨਾ ਇੱਕ ਟਾਈਮ ਦੇਵਾਂਗੇ, ਇੱਕ ਟਾਈਮ ਫੀਡ ਕਰਾਂਗੇ। ਪਹਿਲਾਂ ਆਪਾਂ ਦੋ ਟਾਈਮ ਤਾਂ ਕਰਦੇ ਸੀ ਬਈ ਛੋਟੇ ਸੀ ਬੱਚੇ, ਤਾਂ ਕਰਕੇ। ਅੱਜ ਤੋਂ ਬਸ ਇੱਕ ਟਾਈਮ ਖਵਾਇਆ ਕਰਾਂਗੇ। ਪਹਿਲਾਂ ਆਪਾਂ ਖਵਾਉਂਦੇ ਸੀ, ਕਦੇ ਸਵੇਰੇ ਸਰੋਂ ਖਵਾ ਦਿੰਦੇ ਸੀ, ਕਦੇ ਛੋਲੇ, ਤੇ ਸ਼ਾਮ ਨੂੰ ਵੀ ਖਵਾ ਦਿੰਦੇ ਸੀ। ਤਾਂ ਕਰਕੇ ਅੱਜ ਤੋਂ ਬਸ ਇੱਕ ਟਾਈਮ ਖਵਾਇਆ ਕਰਾਂਗੇ। ਤੇ ਹੁਣ ਬਾਹਰ ਕੱਢਾਂਗੇ, ਛਤਰੀ ਤੇ ਬਿਠਾਵਾਂਗੇ, ਨਾਲ ਗਿੱਝ ਜਾਣਗੇ, ਨਾਲ ਧੁੱਪ ਲੱਗ ਜੂਗੀ। ਤੇ ਘਰਦਿਆਂ ਨੇ ਫਿਰ ਅੱਜ ਕੱਪੜੇ ਸੁਕਾਏ ਹੋਏ ਆ, ਚਲੋ ਕੋਈ ਨਹੀਂ। ਆਲੇ ਖੁੱਡੇ ਦੀ ਚਾਬੀ ਚੱਕ ਲਿਆਵਾਂ। ਲੋ, ਚੱਕ ਲਈ ਚਾਬੀ ਤੇ ਖੋਲਦੇ ਆਂ ਖੁੱਡਾ। ਖੁੱਡਾ ਖੋਲ ਕੇ ਮੇਰੇ ਵੀਰੋ ਬੱਚੇ ਕੱਢ ਲਾਂ, ਫਿਰ ਮਿਲਦੇ ਆਂ। ਮੇਰੇ ਵੀਰੋ, ਬੱਚੇ ਕੱਢ ਲਏ, ਹੁਣ ਇਹਨਾਂ ਨੂੰ ਉਡਾਨੇ ਆਂ। ਤੇ ਛਤਰੀ ਵੀ ਲਾਤੀ ਸੀ ਆਪਾਂ ਇੱਕ, ਤੇ ਛੱਡਦੇ ਆਂ ਆਪਣਾ ਪਹਿਲਾ ਗੁਲਾਬੀ ਪੋਟਾ ਤੇ ਖੱਬਾ ਕਾਲਾ ਟੂਸਾ ਮਿੱਤਰੋ। ਤੇ ਡੱਬੀ ਆਪਣੀ ਸਪੇਅਰ। ਡਰਦੀ ਬਹੁਤ ਇੱਕ ਤਾਂ, ਡਰਦੀ ਬਹੁਤ ਹੈ। ਲਓ ਜੀ, ਇਹਨੂੰ ਵੀ ਛੱਡ ਦਈਏ। ਚੱਲ ਤੂੰ ਵੀ। ਛੱਡਤੇ ਦੋਨੋਂ, ਡੱਬੀ ਜਾਂਦੀ ਉਹ ਤੇ ਬੱਚਾ ਆਂਦਾ ਆਪਣਾ ਆ ਮਿੱਤਰੋ। ਲਓ ਜੀ, ਬੱਚੇ ਕੱਢ ਲਏ ਸਾਰੇ ਬਾਹਰ ਤੇ ਇੱਕ ਉੱਤੇ ਬਿਠਾਤਾ, ਇਹਨੂੰ ਥੋੜੀ ਜਿਹੀ ਫੀਡ ਕਰਦੇ ਆਂ ਆਪਾਂ, ਛੋਟਾ ਬੱਚਾ ਇਹ। ਤੇ ਇਹਨਾਂ ਨੂੰ ਥੋੜੀ ਜਿਹੀ ਸਰੋਂ ਡੇਗ ਦਿੰਨੇ ਆਂ, ਆਪੇ ਚੁਗੀ ਜਾਣਗੇ, ਨਾਲੇ ਚੁਗਣਾ ਸਿੱਖ ਜਾਣਗੇ, ਆਪੇ ਚੁੰਝਾਂ ਮਾਰਦੇ ਰਹਿਣਗੇ। ਲਓ ਜੀ, ਚੱਕ ਲਈ ਆਪਣੀ ਕੌਲੀ ਤੇ ਹੁਣ ਸਰੋਂ ਭਰ ਲਈਏ ਥੋੜੀ, ਇੱਕ ਬੱਚੇ ਨੂੰ ਫੀਡ ਕਰਨੀ ਹੈ।
ਲਓ ਜੀ, ਨੀਲੇ ਡੱਬੇ ਨੂੰ ਕਰਤੀ ਆਪਾਂ ਫੀਡ ਤੇ ਸਰੋਂ ਡੋਲਤੀ ਮਾੜੀ ਜੀ ਜਾਲ 'ਚ। ਆਪੇ ਚੁੰਝਾਂ ਮਾਰਦੇ ਰਹਿਣਗੇ, ਨਾਲੇ ਸਿੱਖ ਜਾਣਗੇ ਚੁਗਣਾ ਟਾਈਮ ਨਾਲ, ਤਾਂ ਕਰਕੇ ਮੇਰੇ ਵੀਰੋ। ਤੇ ਦੇਖਦੇ ਹਾਂ ਹੁਣ ਕੀ ਬਣਦਾ ਤੇ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ। ਹਾਂਜੀ ਬਾਬਿਓ, ਤੇ ਕੋਠਾ ਸਾਫ਼ ਕਰ ਲਈਏ, ਬਹੁਤ ਗੰਦ ਪਾ ਰੱਖਿਆ। ਆਹ ਦੇਖੋ ਮੇਰੇ ਵੀਰੋ, ਸਾਰਾ ਕੁਝ ਸਾਰੀ ਸਿੱਧੀ ਸੀ ਕਰੀ ਹੋਈ ਹੈ। ਤੇ ਕਮਰੇ ਦਿਖਾਣਾ ਤੁਹਾਨੂੰ, ਕਮਰੇ ਦਾ ਬੁਰਾ ਹਾਲ ਕਰਿਆ ਹੋਇਆ। ਕੁਝ ਕੁ ਤਾਂ ਇਹ ਖੁੱਡੇ ਕਰਕੇ ਹੋ ਜਾਂਦਾ, ਅੰਦਰ ਜਾਂਦੇ ਆ ਤੇ ਬਿੱਠਾਂ ਕਰਕੇ। ਆ ਦੇਖੋ ਮੇਰੇ ਵੀਰੋ, ਚਲੋ ਕੋਈ ਨਹੀਂ, ਕਰਦੇ ਆ ਹੁਣ ਸਾਫ਼ ਤੇ ਗੀਤ ਲਾ ਕੇ ਫੇਰ ਕਰਾਂਗੇ ਮੇਰੇ ਵੀਰੋ। ਤੇ ਬਾਕੀ ਆਪਣੇ ਬੱਚੇ ਉੱਡੀ ਜਾਂਦੇ ਆ, ਉਹ ਫਿਰਦੇ, ਉਹ ਫਿਰਦੇ ਮੇਰੇ ਵੀਰੋ। ਬਾਬਿਓ, ਇੱਕ ਆਪਣਾ ਮਿੱਤਰ ਪੁੱਛਦਾ ਸੀ, ਕਹਿੰਦਾ ਜਿੰਮ ਦਿਖਾ ਦੇ। ਬਾਈ, ਆਹੀ ਸਮਾਨ ਆਪਣੇ ਕੋਲ ਤੇ ਇਕੱਠਾ ਕਰਕੇ ਰੱਖਿਆ ਹੋਇਆ ਤਾਂ ਕਰਕੇ, ਤੇ ਇਹੀ ਸਮਾਨ ਹੈ। ਇਹ ਤੇ ਆਪਾਂ ਸਾਰੇ ਸੈੱਟ ਲਾ ਲੈਂਦੇ ਆ ਤੇ ਵਧੀਆ ਲੱਗ ਜਾਂਦੀ ਹੈ ਜਿੰਮ, ਹੋ ਜਾਂਦਾ ਟਾਈਮ ਪਾਸ। ਤੇ ਇਹ ਆਪਣਾ ਸ਼ੀਸ਼ਾ ਤਾਂ ਕਰਕੇ, ਤੇ ਬਾਈ ਕਹਿੰਦਾ ਦਿਖਾਈ, ਮੈਂ ਕਿਹਾ ਚਲੋ ਦਿਖਾ ਦਾਂਗੇ, ਕੋਈ ਚੱਕਰ ਨਹੀਂ। ਦੇਖ ਲੈ ਬਾਈ, ਇਹ ਆਪਣਾ ਸੈਟਅਪ ਹੈ ਜਿੰਮ ਵਾਲਾ, ਸਮਾਨ ਇਕੱਠਾ ਕਰਕੇ ਰੱਖਿਆ ਹੋਇਆ ਤਾਂ ਕਰਕੇ। ਚਲੋ ਕੋਈ ਨਹੀਂ ਉਹ ਤਾਂ। ਤੇ ਬਸ ਹੁਣ ਕਰਦੇ ਆ ਕਮਰਾ ਸਾਫ਼ ਤੇ ਕੋਠਾ ਵੀ ਕਰਾਂਗੇ, ਵਧੀਆ ਕਰ ਦਾਂਗੇ ਜਮਾਂ ਕਲੀਨ। ਲੋ ਬਾਬਿਓ, ਧੋਤਾ ਸਾਰਾ ਕੋਠਾ, ਕਰਤੀਆਂ ਰਿਪੋਰਟਾਂ ਓਕੇ ਤੇ ਅੰਦਰ ਝਾੜੂ ਮਾਰ ਕੇ ਮਾਰਤਾ ਪੋਚਾ ਮਿੱਤਰੋ, ਤੇ ਲਾਏ ਹੋਏ ਨੇ ਗੀਤ। ਤੇ ਇੱਕ ਵਾਰੀ ਹੋਰ ਝਾੜੂ ਮਾਰਾਂਗੇ ਅੰਦਰ। ਤੇ ਕੋਠੇ ਦੀ ਕਰਤੀਆਂ ਰਿਪੋਰਟਾਂ ਓਕੇ। ਬੱਚੇ ਆਪਣੇ ਫਿਰਦੇ ਨੇ ਉੱਤੇ, ਤੇ ਆ ਫਿਰਦੇ ਮੇਰੇ ਵੀਰੋ। ਹਾਂਜੀ ਜੀ, ਕਰਤੀਆਂ ਕੋਠੇ ਦੀਆਂ ਰਿਪੋਰਟਾਂ ਓਕੇ ਤੇ ਕਮਰਾ ਵੀ ਕਰਤਾ ਕਾਇਮ ਮਿੱਤਰੋ। ਤੇ ਇੱਧਰ ਦਾਣੇ ਧਰਤੇ ਸੀ ਆਪਾਂ, ਕੋਠਾ ਸਾਫ਼ ਕਰਨ ਤੋਂ ਪਹਿਲਾਂ ਧਰਤੇ ਸੀ, ਮੈਂ ਕਿਹਾ ਖਾ ਲੈਣਗੇ ਤੇ ਬੱਚੇ ਨੂੰ ਵੀ ਖਵਾ ਦੇਣਗੇ। ਹੁਣ ਪਰਲੇ ਖੁੱਡੇ 'ਚ ਰੱਖ ਦਈਏ, ਉੱਥੇ ਜਿਹੜੇ ਬੱਚੇ ਕੱਢੇ ਹੋਏ ਨੇ ਉਹਨਾਂ ਨੂੰ ਵੀ ਖਵਾ ਦੇਣਗੇ। ਤੇ ਇੱਕ ਵਾਰੀ ਇਹਨੂੰ ਉਰੇ ਧਰਦੇ ਆ। ਲੋ ਬਾਬਿਓ, ਕਰਤਾ ਇਹਨੂੰ ਬੰਦ ਤੇ ਬਿੱਠਾ ਕੱਢ ਦਈਏ, ਬਿੱਠਾ ਮਾਰ ਦਿੰਦੇ ਆ। ਲਓ ਜੀ, ਤੇ ਧਰਦੇ ਆ ਉਰੇ ਤੇ ਪੈਰ ਕਰ ਲਈਏ ਸਾਫ਼। ਉਰੇ ਧਰਦੇ ਇੱਕ ਵਾਰੀ। ਲਓ ਬਾਬਿਓ, ਖੋਲ ਲਿਆ ਖੁੱਡਾ ਤੇ ਰੱਖਦੇ ਆ ਹੁਣ ਉਰੇ। ਭੁੱਖੇ ਨੇ ਵਿਚਾਰੇ ਇਹ ਵੀ।
ਆਇਓ, ਆਇਓ, ਆਇਓ ਪੁੱਤੋ ਓਏ, ਆਇਓ। ਆਇਓ, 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 ਆਇਓ। ਹਾਂਜੀ ਬਾਬਿਓ, ਬੱਚੇ ਪੂਰੀ ਚਾਲ ਚ ਨੇ, ਉੱਤੇ ਲੱਗ ਰਹੇ ਨੇ ਜਮਾ। ਕੈਮਰੇ 'ਚ ਕੈਪਚਰ ਹੋਈ ਜਾਂਦੇ ਕਿ ਨਹੀਂ, ਕਿੱਥੇ ਗਏ? ਓਰੇ ਬਾਬਿਓ, ਓਏ ਆ ਰਹੇ ਮੇਰੇ ਮਿੱਤਰੋ, ਪੂਰੀ ਚਾਲ 'ਚ ਫਿਰਦੇ ਆ। ਤੇ ਚਲੋ ਉੱਡ ਲੈਣ ਦੋ ਇਹਨਾਂ ਨੂੰ। ਬੱਚੇ ਫਿਰਦੇ ਆ ਆਪਣੇ, ਤੇ ਆਪਾਂ ਥੱਲੇ ਜਾਈਏ, ਖਾਈਏ ਰੋਟੀ, ਤੇ ਗੋਲੀ ਨੂੰ ਵੀ ਲੈ ਜਾਈਏ, ਗੋਲੀ ਨੂੰ ਵੀ ਖਵਾਈਏ। ਤੇ ਥੱਲੇ ਜਾ ਕੇ ਫਿਰ ਆਨੇ ਆ ਉੱਤੇ ਮਿੱਤਰੋ, ਫਿਰ ਦੇਖਦੇ ਆ ਕੀ ਬਣਦਾ। ਪਹੁੰਚ ਗਏ ਜੀ ਉੱਤੇ, ਰੋਟੀ ਖਾ ਆਂਦੀ ਤੇ ਬੱਚੇ ਆਪਣੇ ਫਿਰਦੇ ਨੇ। ਆ ਫਿਰਦੇ ਮੇਰੇ ਵੀਰੋ, 10 ਕੁ ਵਜੇ ਉਡਾਏ ਸੀ ਤੇ 1:30 ਵੱਜ ਗਏ ਤੇ ਉੱਡੀ ਜਾਂਦੇ ਨੇ। ਕੋਈ ਨਹੀਂ, ਉੱਡ ਲੈਣ ਦੋ, ਤੇ ਬਹੁਤ ਟਾਈਮ ਪਿਆ ਹਜੇ ਤਾਂ, ਕੋਈ ਚੱਕਰ ਨਹੀਂ, ਵਧੀਆ ਉੱਡੀ ਜਾਂਦੇ ਆ। ਲਓ ਜੀ, ਆ ਗਏ ਉੱਤੇ, ਵਗ ਗਏ ਸੀ ਥੱਲੇ ਤੇ ਨਹਾਈ ਧੋਈ ਕਰ ਆਏ ਤੇ ਚੋਬਰ ਵੀ ਆ ਗਿਆ। ਤੇ ਬੱਚੇ ਮਿੱਤਰੋ ਫਿਰਦੇ ਆ ਹਜੇ। ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ? 3:30 ਦਾ ਹੋ ਗਿਆ ਮੇਰੇ ਵੀਰੋ। ਫਿਰਦੇ ਆ, ਨੀਵੇਂ ਨੀਵੇਂ ਫਿਰਦੇ ਆ, ਦੇਖਦੇ ਆ ਬਹਿੰਦੇ ਕਿ ਨਹੀਂ। ਲਓ ਜੀ, ਡੱਬੀ ਤਾਂ ਬਹਿ ਗਈ ਤੇ ਬੱਚਾ ਰਹਿ ਗਿਆ ਇਕੱਲਾ। ਬੱਚਾ ਵੀ ਬਸ ਬੈਠਣ ਵਾਲਾ ਹੈ, ਇਕੱਲਾ ਉੱਡਦਾ ਨਹੀਂ। 4 ਵੱਜ ਗਏ ਬਾਬਿਓ, ਵਧੀਆ ਉੱਡਿਆ ਅੱਜ। ਤੇ ਥੰਬਨੇਲ ਵੀ ਇਹਦਾ ਹੀ ਲਾਵਾਂਗੇ ਅੱਜ ਫਿਰ। ਆ ਫਿਰਦਾ ਮੇਰੇ ਵੀਰੋ ਬੱਚਾ। ਬਹਿ ਗਏ ਜੀ ਦੋਨੇ ਤੇ ਪਾਨੇ ਇਹਨਾਂ ਨੂੰ ਹੁਣ ਖੁੱਡੇ 'ਚ। ਤੇ ਬਸ ਹੁਣ ਬੰਦ ਕਰਾਂਗੇ ਮੇਰੇ ਵੀਰੋ ਬੱਚਾ, ਵਾਧੂ ਉਡਾਈਆਂ ਲੈ ਲਈਆਂ ਇਹਦੀਆਂ। ਮੁੰਡਾ ਕਹਿੰਦਾ ਬੰਦ ਕਰ ਦਿੰਦੇ ਆ, ਕੋਈ ਫਾਇਦਾ ਨਹੀਂ, ਕਿਤੇ ਇਹਨੂੰ ਗਵਾ ਦਈਏ ਆਪਾਂ। ਬੱਚੇ ਪਹਿਲਾਂ ਹੀ ਥੋੜੇ ਨੇ, ਪਹਿਲਾਂ ਵਾਧੂ ਵਗ ਗਏ, ਤਾਂ ਕਰਕੇ। ਮੁੰਡਿਆ ਪਾਈ ਦੇ, ਤੂੰ ਹੀ ਪਾ ਦੇ। ਬਸ ਬੰਦ ਹੀ ਹੈ ਮਿੱਤਰੋ ਬੱਚਾ। ਜਿਹੜੇ ਹੁਣ ਨਵੇਂ ਤਿਆਰ ਹੋਈ ਜਾਂਦੇ ਆ, ਇਹਨਾਂ ਦੀ ਕਰਾਵਾਂਗੇ ਡਾਈਆਂ ਡੂਈਆਂ, ਇਹਨਾਂ ਦੇ ਲਾਵਾਂਗੇ ਰੰਗ ਰੁੰਗ। ਤੇ ਬਸ ਇਹ ਤਾਂ ਬੰਦ ਹੀ ਆ ਹੁਣ।
ਇਹਨਾਂ ਦੀਆਂ ਵੈਸੇ ਧੁੱਪ ਧੁੱਪ ਚ ਡਾਈਆਂ ਲੈ ਲਾਂਗੇ ਬਸ। ਆਹ ਤਾਰ ਫੜ ਜਿਹੜੀ ਥੱਲੇ ਹੋ ਰਹੀ ਆ।
ਇਹ ਵੀ ਯਾਰ ਇਹਨਾਂ ਦਾ ਇਲਾਜ ਵੀ ਕਰਾਂਗੇ ਯਾਰ। ਹੋਰ ਲਓ ਜੀ, ਕਰਤੇ ਅੰਦਰ ਤੇ ਦਿਖਾ ਦਈਏ ਤੁਹਾਨੂੰ ਇੱਕ ਵਾਰੀ। 1x ਤੇ ਕਰ ਲਾਂ ਮੇਰੇ ਵੀਰੋ। ਲਓ ਬਾਬਿਓ, ਆ ਰਿਹਾ ਬੱਚਾ ਜਿਹੜਾ ਕਰਿਆ ਹੁਣ ਅੰਦਰ। ਦੱਸੋ ਕਿਵੇਂ ਲੱਗਿਆ ਕਮੈਂਟਾਂ 'ਚ। ਤੇ ਇਹ ਆਪਣੀ ਡੱਬੀ ਜਿਹੜੀ ਨਾਲ ਉਡਾਂਦੇ ਹੁੰਦੇ ਆ, ਐਵੇਂ ਤਾਂ ਇਹ ਕਬੂਤਰੀ ਬਣ ਰਹੀ ਆ, ਪਰ ਆਪਾਂ ਇਹਨੂੰ ਬੱਚੇ ਹੀ ਕਹਿੰਦੇ ਆ ਸ਼ੁਰੂ ਤੋਂ ਹੀ, ਤਾਂ ਕਰਕੇ ਚਲੋ ਕੋਈ ਨਹੀਂ ਉਹ ਵੀ। ਤੇ ਦੇਖਾਂਗੇ, ਲਾਵਾਂਗੇ ਇਹਦਾ ਵੀ ਜੋੜਾ, ਸਲਾਹ ਬਣੀ ਜੇ। ਤੇ ਬਾਕੀ ਬਸ ਬੱਚਾ ਬੰਦ ਹੈ ਇਹ। ਬਹੁਤ ਉਡਾਈਆਂ ਲੈ ਲਈਆਂ ਇਹਦੀਆਂ, ਜ਼ਿਆਦਾ ਨਹੀਂ ਕਰ ਦਿੰਦੇ, ਫਿਰ ਕਈ ਵਾਰੀ ਚੱਕਰ ਪੈ ਜਾਂਦਾ, ਤੁਹਾਨੂੰ ਪਤਾ ਹੀ ਹੈ। ਬੱਚਿਆਂ ਨੂੰ ਖਵਾਈ ਜਾਂਦੇ ਆ ਛੋਲੇ, ਤੇ ਛੋਲੇ ਖਵਾ ਦਈਏ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਸੰਪਰਕ।
ਹਾਂਜੀ ਬਾਬਿਓ, ਬੱਚਿਆਂ ਨੂੰ ਛੋਲੇ ਖਵਾ ਕੇ ਕਰਦੇ ਸੀ ਅੰਦਰ, ਤੇ ਮੈਂ ਕਿਹਾ ਮਾਲ ਮੂਲ ਤੇ ਜਾਈਏ, ਦੇਖ ਲਈਏ ਕੋਈ। ਜੀ ਜੀ, ਚੱਕ ਲਿਆ ਜੀ ਝੋਟਾ ਤੇ ਜਾਈ ਜਾਂਦੇ ਆ ਦੁਕਾਨ ਤੇ। ਦੁਕਾਨ ਤੋਂ ਚੱਕ ਕੇ ਸਮਾਨ ਚੱਲਦੇ ਆ ਘਰੇ ਮਿੱਤਰੋ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਤੇ ਟਾਈਮ ਨਾਲ ਧਰ ਦਈਏ ਦਾਣੇ ਤੇ ਲਾਈਟ ਵੀ ਲਾ ਲਈਏ। ਟਾਈਮ ਨਾਲ ਧਰ ਦਿੰਨੇ ਆ, ਫਿਰ ਐਵੇਂ ਹੀ ਲੇਟ ਹੋ ਜਾਂਦੇ ਆ, ਕੀ ਫਾਇਦਾ ਉਹ ਗੱਲਾਂ 'ਚ। ਚਾਬੀ ਮੇਰੇ ਵੀਰੋ ਅੰਦਰ ਪਈ ਹੈ, ਚਾਬੀ ਚੱਕ ਲਈਏ। ਇਹ ਵੀ ਲਾ ਲਈਏ ਲਾਈਟ, ਚਾਬੀ ਚੱਕ ਲਈਏ ਤੇ ਖੁੱਡੇ ਵਾਲੀ ਵੀ ਲਾਣਾ। ਚਲੋ ਓਏ। ਖੋਲਣਾ ਬਾਬਿਓ ਤੇ ਦਾਣੇ ਰੱਖ ਕੇ ਲਾਈਟ ਵੀ ਲਾਣਾ ਨਾਲੇ। ਲੋ ਬਾਬਿਓ, ਲਾਤੀ ਲਾਈਟ ਤੇ ਖਾਈ ਜਾਂਦੇ ਆ, ਭੁੱਖੇ ਨੇ, ਖਾਣ ਦੋ ਤੇ ਪਾਣੀ ਵੀ ਭਰ ਦਈਏ। ਗਲਾਸ ਆਪਣਾ ਅੰਦਰ ਪਿਆ ਹੁਆ, ਚੱਕ ਲਿਆਈਏ ਉਹਨੂੰ ਤੇ ਭਰ ਦਈਏ। ਲੋ ਮੇਰੇ ਵੀਰੋ, ਤੇ ਪੈਪ ਕੱਢ ਲਈਏ। ਟਾਈਟ ਹੀ ਬਹੁਤ ਆ ਓਏ, ਨਿਕਲ ਗਈ। ਤੇ ਟੂਟੀ ਕਿਵੇਂ ਚਲਾਵਾਂ ਹੁਣ ਮੈਂ? ਵੀਡੀਓ ਹੀ ਬੰਦ ਕਰ ਦੇਣਾ। ਉਹ ਜੀ ਭਰ ਲਿਆ ਗਲਾਸ ਤੇ ਭਰ ਦੀ ਆਪਣੀ ਪੀਪੀ। ਤੇ ਲਗਭਗ ਤਾਂ ਪਿਆ ਪਾਣੀ, ਥੋੜਾ ਜਿਹਾ ਹੀ ਪਊਗਾ। ਲੋ ਜੀ, ਬਸ ਥੋੜਾ ਹੋਰ ਪਾ ਦੇਣਾ ਬਸ ਜੀ। ਤੇ ਆ ਫੰਗ ਜੇ ਸਾਫ਼ ਕਰ ਦਈਏ। ਲੋ ਜੀ, ਕਰਤੀਆਂ ਰਿਪੋਰਟਾਂ ਓਕੇ, ਦਾਣੇ ਹੋਰ ਪਾ ਦਿੰਨੇ ਆ, ਘੱਟ ਨੇ। ਤੇ ਕੌਲੀ ਕਿੱਥੇ ਆਪਣੀ? ਆਪ ਹੀ ਮਿੱਤਰੋ ਚੱਕ ਲਿਆ ਇਹਨੂੰ, ਸਰੋਂ ਪਈ ਆ ਤੇ ਆਲੇ ਖੁੱਡੇ 'ਚ ਪਾਣੀ ਸੇ। ਲੋ ਜੀ, ਭਰ ਲਈ ਕੌਲੀ ਦਾਣਿਆਂ ਤੇ ਸਰੋਂ ਦੀ, ਪਾ ਦਈਏ। ਆਏ, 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 ਆਏ ਪੁੱਤ ਓਏ, ਆਇਓ। ਇਹਨਾਂ ਨੂੰ ਵੀ ਧਰ ਦਈਏ ਦਾਣੇ, ਧਰੇ ਨੇ ਇਹਨਾਂ ਨੂੰ ਵੀ, ਬਹੁਤ ਟਾਈਮ ਹੋ ਗਿਆ, ਭੁੱਖੇ ਨੇ ਵਿਚਾਰੇ। ਚਾਬੀ ਆਪਣੀ ਉਰੇ ਹੋਊਗੀ, ਆ ਰਹੀ ਚਾਬੀ। ਜੋੜਾ ਤਾਂ ਲਗਭਗ ਲੱਗ ਰਿਹਾ, ਮੈਂ ਆਪ ਹੀ ਨਹੀਂ ਛੱਡੀ ਜਾਂਦਾ ਇਹਦਾ ਕਬੂਤਰ, ਫਿਰ ਉਹ ਗੰਦਾ ਵਾਲਾ ਹੈ, ਮੈਨੂੰ ਪਤਾ ਨਾ, ਲਾ ਲੂਗਾ ਉਹ ਜੋੜਾ ਫਿਰ, ਤਾਂ ਕਰਕੇ ਮੈਂ ਕਿਹਾ ਚਲੋ ਰਹਿ ਲੈਣ ਦੋ ਇਹਨੂੰ 3-4 ਦਿਨ, ਭੁੱਲ ਜੂਗਾ, ਫੇਰ ਛੱਡਾਂਗੇ। ਪਿਆਰ ਹੀ ਬੜਾ ਸੱਚਾ ਕਰਦਾ ਹੁਣ, ਕੀ ਕਰੀਏ। ਕੌਲੀ ਇਹਦੀ ਕੌਲੀ 'ਚ ਹੀ ਪਾ ਦਈਏ, ਹਾਂ।
ਕੋਈ ਨਹੀਂ, ਕੱਲ੍ਹ ਧੋ ਦਾਂਗੇ। ਬਾਹਰ ਨਾ ਨਿਕਲ ਜਾਣ ਕਿਤੇ, ਲੱਗੇ ਨਹੀਂ ਹੋਏ ਆਪਣੇ। ਆਪਾਂ ਬੰਦ ਕਰਤੇ ਸੀ, ਡਾਏ ਡੂਏ ਨਹੀਂ ਕਰੇ। ਲੋ ਬਾਬਿਓ, ਸਰੋਂ ਤੇ ਕਣਕ। ਆਓ, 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 ਆਏ ਪੁੱਤ ਓਏ, ਆਇਆ। ਤੇ ਪਾਣੀ ਬਦਲਦੇ ਇਹਨਾਂ ਦਾ। ਬਾਬਿਓ, ਧੋ ਕੇ ਪਾਣੀ ਭਰਨਾ ਪਹਿਲਾਂ ਮੈਂ। ਲੋ ਜੀ, ਭਰ ਲਿਆ ਪਾਣੀ ਤਾਜ਼ਾ ਤਾਜ਼ਾ ਤੇ ਧਰਦੇ ਆਂ ਇਹਨਾਂ ਨੂੰ। ਇੱਕ ਵਾਰ ਉਰੇ ਧਰ ਦਿੰਨੇ ਆ। ਆ ਜਾ ਪੁੱਤ, ਇਹ ਖਾ ਲੋ, ਡਰਿਆ ਨਾ ਕਰੋ, ਮੈਂ ਹੀ ਹੁੰਨਾ। ਰੋਜ਼ ਰੋਜ਼ ਪਛਾਣ ਕਰ ਲੋ। ਤੇ ਇਹਦੇ ਵਿੱਚ ਫਸਾ ਦਿੰਨੇ ਆ, ਚਾਬੀ ਕੱਢ ਲਈਏ। ਹਾਏ ਗੋਲੀ ਓਏ। ਤੇ ਪੈਰ ਸਾਫ਼ ਕਰਕੇ ਜਾਣੇ ਪੈਂਦੇ ਆ ਯਾਰ, ਟਾਈਲਾਂ ਤੇ ਗੰਦ ਹੀ ਬਹੁਤ ਹੁੰਦਾ, ਮੱਲੋ ਮੱਲੀ ਗੰਦ ਪੈ ਜਾਂਦਾ ਹੈ। ਅੱਜ ਪਤਾ ਬਾਬੇ ਕਿੰਨਾ ਗੰਦ ਪਿੱਲ ਕੱਢਿਆ ਮੈਂ, ਦਿਖਾਨਾ ਤੁਹਾਨੂੰ। ਆ ਪਿਆ ਬੱਠਲ, ਇੰਨਾ ਕੱਢਿਆ, ਦੇਖ ਲਓ। ਤੇ ਇਹਦੇ ਵਾਲ ਵੀ ਬਹੁਤ ਝੜਦੇ ਨੇ ਇਹਦੇ, ਕੀ ਕਰੀਏ ਹੁਣ। ਤੇ ਟਾਈਲਾਂ ਦਾ ਬਸ ਪੁੱਛੋ ਹੀ ਨਾ, ਬਹੁਤ ਛੇਤੀ ਉਹ ਹੁੰਦਾ, ਉਰੇ ਗੰਦ ਹੁੰਦਾ ਟਾਈਲਾਂ ਕਰਕੇ। ਆਏ ਗੋਲੀ, ਟਾਈਲਾਂ ਕਰਕੇ ਨਾ ਬਹੁਤ ਉਹ ਹੁੰਦਾ ਹੈ। ਹਾਂ, ਸੁਣਾ ਕੁਛ ਫਿਰ। ਹੈਂ? ਕੀ ਹੈ? ਹੈਂ? ਊਂ ਤੂੰ ਗੰਦ ਪਾਨਾ, ਊਂ ਤੂੰ ਉਹ ਕਰਦਾ। ਦੇਖ, ਨਾਲ ਨਾਲ ਲੱਗ ਜਿਓ ਬਾਬੇ, ਸਾਰੇ ਪੰਜਾਬੀ ਦੇ ਵਾਲ ਵਾਲ ਕਰ ਦੂਆ ਇਹ। ਚੱਲ ਖੇਡ ਲੈ, ਚੱਲ ਬਾਹਰ, ਚੱਲ ਬਾਹਰ ਜਾ। ਹੁਣ ਨਹੀਂ ਜਾਂਦਾ ਇਹ, ਚੱਲ ਨਾ, ਜਾ, ਜਾ ਬਾਹਰ। ਚਲੋ ਬਾਬਿਓ, ਉਹ ਵਾਲੇ ਖੁੱਡੇ 'ਚ ਚੱਕ ਕੇ ਨਾ ਦਾਣੇ, ਸ਼ੀਸ਼ੇ 'ਚ ਦਿਖਦਾ ਹੋਇਆ। ਤੇ ਮੈਂ ਕਹਿੰਦਾ ਸੀ ਉਹ ਵਾਲੇ ਉਹਨਾਂ ਨੇ ਖਾ ਲਏ, ਫਿਰ ਧਰਾਂਗੇ ਇੱਧਰ। ਕੋਈ ਨਹੀਂ, ਖਾ ਲੈਣ ਦੋ ਉਹਨਾਂ ਨੂੰ। ਤੇ ਮੈਂਨੇ ਗੱਲਾਂ ਕਰ ਲਈਆਂ ਗੋਲੀ ਤੇ ਮੈਂ ਦੋ ਕੁ। ਲਓ ਜੀ, ਇੱਥੇ ਵੀ ਧਰ ਦਈਏ ਦਾਣੇ, ਉੱਥੇ ਤਾਂ ਖਾ ਲਏ ਸਾਰਿਆਂ ਨੇ, ਇਹ ਵੀ ਖਾ ਲੈਣਗੇ। ਪਾਣੀ ਭਰਤਾ ਸੀ ਪਹਿਲਾਂ ਹੀ ਮਿੱਤਰੋ। ਆਏ, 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 ਆਏ ਪੁੱਤ ਓਏ, ਆਇਓ।